ਸਵੇਰੇ ਸਵੇਰੇ ਸ਼ਾਈਨ ਬਾਈ ਸਾਡੀ ਗੁੱਸਾ ਹੋ ਗਈ, ਕਹਿੰਦੇ ਮੈਨੂੰ ਨਵਾਂ ਸੂਟ ਲਿਆ ਕੇ ਦਿਓ, ਮੈਂ ਨਹੀਂ ਇਹ ਪੁਰਾਣੇ ਕੱਪੜੇ ਪਾਉਣੇ, ਮੰਮੀ ਨੇ ਪੁਰਾਣੇ ਕੱਪੜੇ ਦੇ ਕੇ ਭੇਜਤਾ, ਸੋਨਾ ਦੀਦੀ ਤਾਂ ਮੇਰੇ ਤੋਂ ਜ਼ਿਆਦਾ ਸੋਹਣੀ ਲੱਗਣ ਡਈ ਆ।
ਮੈਨੂੰ ਨਿਊ ਸੂਟ ਲੈ ਕੇ ਦਿਓ।
ਨਿਊ ਸੂਟ ਲੈ ਕੇ ਦਿਓ, ਨਿਊ ਸੂਟ ਹੀ ਤਾਂ ਲੈਣ ਚੱਲੇ ਆ ਹੁਣ। ਨਾਲੇ ਬਈਆ ਉਹਨਾਂ ਦੇ ਸਕੂਲੇ ਜਾਣਾ, ਨਾਲੇ ਉਧਰੋਂ ਸ਼ੀਨੋ ਦਾ ਨਿਊ ਸੂਟ ਲੈ ਕੇ ਆਣਾ ਵਾ।
ਨਹੀਂ, ਮੈਨੂੰ ਹੁਣੇ ਲੈ ਕੇ ਦਿਓ।
ਹੁਣ ਐਵੇਂ ਨਹੀਂ ਜਿੱਦ ਕਰਦੇ ਸ਼ੀਨੋ।
ਮੈਨੂੰ ਹੁਣੇ ਲੈ ਕੇ ਦਿਓ।
ਪੈਂਟ ਲੈਣੀ ਆ, ਕੀ ਲੈਣਾ ਵਾ, ਨਿੱਕਰ ਲੈਣੀ ਆ?
ਪੈਂਟ ਤੋਂ ਇਲਾਵਾ ਜਾਂ ਫਿਰ ਨਿੱਕਰ ਤੋਂ ਇਲਾਵਾ।
ਤੂੰ ਪਾਉਂਦੀ ਏ ਜਾਂ ਨਿੱਕਰਾਂ ਹੀ ਪਾਉਂਦੀ ਏ ਤੂੰ ਘਰੇ?
ਮੈਂ ਨਹੀਂ ਹੁਣ ਪਾਣਾ।
ਕੀ ਹਾਲ ਕੀਤਾ ਈ ਕੱਪੜਿਆਂ ਦਾ ਤੂੰ? ਫੜ ਇਹਨੂੰ, ਇੰਨਾ ਸੋਹਣਾ ਸੂਟ ਆ ਮੇਰੇ ਪੁੱਤ ਦਾ, ਦੇਖ।
ਮੈਂ ਨਹੀਂ
ਪਾ ਮੇਰਾ ਪੁੱਤ, ਨਹਾਈ ਕਰ, ਚੱਲੀਏ ਫਿਰ, ਚੱਲੀਏ ਬਾਜ਼ਾਰ ਅੱਜ ਮੋਲ ਵੀ ਚੱਲਾਂਗੇ, ਮੋਲ ਵੀ ਚੱਲਾਂਗੇ ਉੱਥੋਂ ਫਿਰ
ਮੈਂ ਨਹੀਂ ਜਾਣਾ।
ਫਿਰ ਉੱਥੋਂ ਲੈ ਕੇ ਆਵਾਂਗੇ ਨਿਊ ਸੂਟ। ਪਾ ਲਾ
ਮੈਂ ਨਹੀਂ ਆਣਾ।
ਪੁੱਤ ਉੱਥੋਂ ਨਿਊ।
ਆਪੇ ਹੀ ਰੁੱਸ ਗਈ ਆ।
ਇਹਦੇ ਮੇਰੇ ਸ਼ੀਨੋ ਦੇ ਤਾਂ ਬਹੁਤ ਸੁੰਦਰ ਸੁੰਦਰ ਸੂਟ ਆ, ਦੇਖ। ਫਿਰ ਆਂਦੇ ਹੋਏ ਆਪਾਂ ਲੈ ਕੇ ਆਨੇ ਆ, ਨਿਊ ਸੂਟ ਲੈ ਕੇ ਆਨੇ ਆ।
ਫਿਰ ਲੇਟ ਹੋ ਜਾਣਾ, ਫਿਰ ਦੁਕਾਨਾਂ ਬੰਦ ਹੋ
ਮੈਂ ਨਹੀਂ
ਫਿਰ ਲੇਟ ਹੋ ਜਾਣਾ, ਫਿਰ ਸ਼ੋਪਸ ਬੰਦ ਹੋ ਜਾਣੀ, ਨਹਾ ਕੇ ਹੀ ਜਾਵਾਂਗੇ।
ਜਾਣੀਆਂ।
ਹੁਣ ਇੱਦਾਂ ਹੀ ਚੱਲ ਜੀਏ? ਦੱਸ, ਨਹਾਏਗਾ ਨਹਾਏਗਾ ਤਾਂ ਹੀ ਜਾਏਗਾ ਦੁਕਾਨ ਦੇ ਉੱਤੇ, ਸ਼ੋਪ ਦੇ ਉੱਤੇ ਲੈਣਾ।
ਨਹਾਓ, ਤਿਆਰ ਹੋ, ਜਾਓ ਫਿਰ। ਹਾਂ, ਨਹਾਓ, ਤਿਆਰ ਹੋਵੋ, ਫਿਰ ਜਾਓ।
ਇਹ
ਨਹੀਂ ਜਾਣਾ ਮੈਂ ਫਿਰ।
ਨਹਾਣਾ ਨਹੀਂ ਕਹਿੰਦੀ ਮੈਂ ਫਿਰ, ਤੇ ਫਿਰ ਕਿੱਦਾਂ ਜਾਣਾ ਸ਼ੋਪ ਦੇ ਉੱਤੇ? ਘਰੇ ਸੂਟ ਆ ਜਾਣਾ ਵਾ।
ਚਲੋ ਦੂਜਾ ਪਾ ਲਾ ਫਿਰ, ਜਿਹੜਾ ਪਿੰਕ, ਜਿਹੜਾ ਉਹ ਆ ਪਿੰਕ ਦੀ ਪਜਾਮੀ ਵਾਲਾ।
ਇਹ ਤੇ ਮਾਮੂ ਭੁੱਲ ਹੀ ਗਏ ਸੀ, ਦੱਸ ਇੰਨਾ ਸੁੰਦਰ ਸੂਟ ਆਏ ਮੇਰੇ ਬਾਬੂ ਦਾ ਹੈ।
ਸੋਨਾ ਦੀਦੀ ਦੇ ਨਾਲ ਹੀ ਮੈਚ ਹੋ ਜਾਣਾ ਇਹ ਵੀ।
ਹਾਂ, ਸੋਨਾ ਦੀਦੀ ਨਾਲ ਮੈਚਿੰਗ ਮੈਚਿੰਗ ਹੋ ਜਾਣਾ ਨਾਲੇ।
ਉਹਨਾਂ ਦੀ ਜ਼ਿਆਦਾ ਸੁੰਦਰ ਲੱਗਦੀ ਪਈ ਹੈ।
ਸੋਨਾ ਦੀਦੀ ਜ਼ਿਆਦਾ ਸੁੰਦਰ ਲੱਗਦੀ ਪਈ ਆ।
ਲਾ ਦੇਗੀ ਤੇਰੇ ਵੀ ਲਿਪਸਟਿਕ, ਗਲੋਜ਼ ਲਾ ਦੇਗੀ ਮਾਮੀ।
ਗਲੋਜ ਮਾਮੀ ਲਾ ਦੂਗੀ ਨਾ। ਸੂਟ ਤੋਂ ਰੁੱਸ ਗਈ ਆ ਭਾਈ ਸਾਡੀ ਭੇਡੋ ਦੇ ਗਲੋ ਸੂਟ। ਕਹਿੰਦੀ ਮੈਨੂੰ ਮੰਮੀ ਨੇ ਪੁਰਾਣੇ ਪੁਰਾਣੇ ਸੂਟ ਭੇਜੇ ਸਾਰੇ, ਕਹਿੰਦੀ ਨਵਾਂ ਲਿਆ ਕੇ ਦਿਓ।
ਚਲੋ ਚਲੋ ਉੱਠ, ਚਲੋ ਉੱਠ, ਛੇਤੀ ਕਰ। ਓ ਬਾਬਾ ਜੀ।
ਫਿਰ ਮਸਾਂ ਬਾਈ ਜੀ ਕੁੜੀ ਨੂੰ ਮਨਾਇਆ ਤੇ ਤਿਆਰ ਕਰਕੇ ਨਿਕਲ ਪਏ ਆਪਾਂ ਘਰ ਤੋਂ। ਪਹਿਲਾਂ ਬਾਈ ਜੀ ਜਾਣਾ ਸੀ ਆਪਾਂ ਜਵਾਕਾਂ ਦੇ ਸਕੂਲੇ, ਕਿਉਂਕਿ ਇਹਨਾਂ ਦੀ ਸੀ ਅੱਜ ਪੀਟੀਐਮ। ਫਿਰ ਸਕੂਲੇ ਪਹੁੰਚ ਗਿਆ, ਪ੍ਰੀਤ ਉਹਨਾਂ ਨੂੰ ਉਤਾਰਿਆ ਤੇ ਸ਼ਾਈ ਨੂੰ ਨਾਲ ਹੀ ਰੱਖ ਲਿਆ ਮੈਂ ਗੱਡੀ 'ਚ। ਬਾਹਰ ਗਰਮੀ ਬਹੁਤ ਸੀਗੀ, ਕਹਿੰਦੀ ਮੈਂ ਵੀ ਦੀਦੀ ਹੁਣਾਂ ਦਾ ਸਕੂਲ ਵੇਖਣਾ, ਮੈਨੂੰ ਨਹੀਂ ਪਤਾ ਮੈਂ ਜਾਣਾ ਵਾ। ਮੈਂ ਕਿਹਾ ਨਹੀਂ, ਤੂੰ ਮਾਮੂ ਕੋਲ ਹੀ ਰੁਕ। ਚਲੋ ਵੀ ਭੇਜਤਾ ਜਵਾਕਾਂ ਨੂੰ।
ਚਲੋ ਆਪਾਂ ਚੱਲੀਏ ਹੁਣ ਉੱਥੇ ਕਲਾਸ 'ਚ।
ਕਿੱਥੇ? ਕਲਾਸ 'ਚ ਤੂੰ ਕੀ ਕਰਨਾ?
ਹਾਂ, ਮੈਂ ਉਹਨਾਂ ਦੇ ਸਕੂਲ ਤੇ ਕਲਾਸ ਵੀ ਦੇ।
ਹੂੰ ਕਲਾਸ ਦੇਖਣੀ ਆ ਤੂੰ।
ਚਲੋ ਚਲੋ ਚਲੋ,
ਗੱਡੀ ਕਿੱਥੇ ਲਾਈ? ਗੱਡੀ ਲਾਉਣ ਦੀ ਤੇ ਜਗ੍ਹਾ ਹੀ ਨਹੀਂ ਹੈਗੀ ਇੱਥੇ।
ਇੱਥੇ ਹੀ ਲਾ ਦਿੰਦੇ ਆ, ਛੱਡ ਪਰਾਂ,
ਰੋਡ ਤੋਂ ਚੱਕ ਚੱਕ ਕੇ ਲੈ ਜਾਣੀ ਹੈ ਕਿਸੇ ਨੇ।
ਚਾਬੀ ਲੈ ਜੂ ਨਾ। ਮੈਂ ਪਤਾ ਹੈ ਆ ਕਰਕੇ ਕਿਉਂ ਗਲਾਸਾਂ ਪੀ ਰਹੀ ਹਾਂ,
ਕਿਉਂ ਪੀ ਰਹੀ ਆ?
ਕਿਉਂਕਿ ਮੇਰੀ ਲਿਪਸਟਿਕ ਨਾ ਉਤਰੇ।
ਲਿਪਸਟਿਕ ਨਾ ਤੇ ਤੇਰੀ ਭੇਡੋ ਦੀ। ਤੂੰ ਏਦਾਂ ਕਰ, ਮਾਮੂ ਪੈਸੇ ਦੇ ਦਿੰਦੇ ਆ, ਸੂਟ ਉੱਥੇ ਮੰਮਾ ਨਾਲ ਜਾ ਕੇ ਲੈ ਆਈ, ਠੀਕ ਆ?
ਨਹੀਂ, ਰਹਿਣ ਦਿਓ ਤੁਸੀਂ।
ਮਾਮੂ ਨੂੰ ਫੋਨ ਫੋਨ ਕਰਕੇ ਕਹਿ ਦੂਗੇ ਨਾ ਮੰਮਾ ਨੂੰ ਕਿ ਸ਼ੀਨੋ ਨੂੰ ਸੂਟ ਲਿਆ ਦੇਣ ਉਹਨਾਂ ਜਾ।
ਨਾ।
ਮਾਮੂ ਹੀ ਲੈ ਕੇ ਦੇਣ ਹੈਂ।
ਹੂੰ ਐ ਜਬ ਮੀਟਿੰਗ ਹੋ ਜਾਏਗੀ ਫਿਰ ਸੂਟ ਸੂਟ ਲੈ ਲਾਂਗੇ ਫਿਰ ਹੋਟਲ।
ਸੂਟ ਰਹਿਣ ਦਿੰਦੇ ਆ, ਤੇ ਕੋਈ ਇੰਨੇ ਸੂਟ ਤਾਂ ਹੈਗੇ ਆ, ਰਹਿਣ ਦੇ ਸੂਟ।
ਨਹੀਂ ਆ ਗਿਆ, ਨਿੱਕਰ ਹੀ ਤੇ ਹੈਗੀ ਆ ਬਸ।
ਸਕਰਟ ਲੈਣੀ ਹੈ? ਸਕਰਟ ਜੇ ਜੀਨ ਦੀ ਪੈਂਟ ਲੈ ਦਈਏ ਤੈਨੂੰ।
ਸਕਰਟ।
ਸਕਰਟ ਹੈਂ ਪੱਕਾ? ਬੈਠੇ ਬੈਠੇ ਬਾਈ ਜੀ ਸਾਨੂੰ ਘੰਟਾ ਹੋ ਗਿਆ ਸੀ। ਇੱਕ ਘੰਟੇ 'ਚ ਸ਼ੀਨੋ ਪੂਰਾ ਸਿਰ ਖਾ ਗਈ ਮਾਮੇ ਦਾ, ਕਹਿੰਦੀ ਕਾਲੀ ਕਲੂਤੀ ਹਲੇ ਤੱਕ ਨਹੀਂ ਆਈ। ਪ੍ਰੀਤ ਪ੍ਰੀਤ ਕਾਲੀ ਕਲੂਟੀ ਆ।
ਆਹੋ, ਬੜੀ ਕਲਾ- ਕਾਲੀ ਕਲੂਟੀ ਜਿਹੜਾ ਲਾਈਨ ਲਾ ਕੇ, ਕਾਜਲ ਲਾ ਕੇ ਫਿਰਦੀ ਰਹਿੰਦੀ ਹੈ।
ਪੀਟੀਐਮ ਮੁੱਕੀ ਤੇ ਪ੍ਰੀਤ ਹੋਣਾ ਨੂੰ ਬਿਠਾਇਆ ਗੱਡੀ ਦੇ ਵਿੱਚ ਤੇ ਫਿਰ ਆਪਾਂ ਨਿਕਲ ਪਏ ਸ਼ਾਈਨ ਦਾ ਸੂਟ ਲੈਣ ਵਾਸਤੇ। ਦੁਕਾਨ ਤੱਕ ਪਹੁੰਚਦੇ ਆ ਬਾਈ ਜੀ ਪੂਰਾ ਸਿਰ ਖਾ ਗਈ, ਬਿਲਕੁਲ ਓਪਰਾ ਨਹੀਂ ਕਰਦੀ। ਮੈਂ ਕਹਿੰਦਾ ਇੰਨਾ ਪਿਆਰ ਕਰਦੀ ਆ ਨਾ ਸਾਰਿਆਂ ਨੂੰ। ਦੁਕਾਨ ਤੇ ਪਹੁੰਚ ਕੇ ਬਾਈ ਜੀ ਪੰਜਾਹ ਸੂਟਾਂ 'ਚ ਇੱਕ ਸੂਟ ਕੁੜੀ ਨੇ ਪਸੰਦ ਕੀਤਾ। ਜਿਹੜਾ ਸਾਨੂੰ ਪਸੰਦ ਆਉਂਦਾ ਸੀ ਉਹ ਇਹਨੂੰ ਨਹੀਂ ਸੀ ਪਸੰਦ ਆਉਂਦਾ, ਜਿਹੜਾ ਇਹਨੂੰ ਪਸੰਦ ਆਉਂਦਾ ਸੀ ਸਾਨੂੰ ਨਹੀਂ ਸੀ ਪਸੰਦ ਆਉਂਦਾ। ਫਿਰ ਸੂਟ ਲੈ ਕੇ ਤੇ ਨਿਕਲ ਪਏ ਆਪਾਂ ਘਰ ਨੂੰ। ਘਰ ਪਹੁੰਚਣ ਤੱਕ ਬਾਈ ਜੀ ਕੁੜੀ ਨੇ ਮਾਮੇ ਦਾ ਕੰਧਾੜਾ ਨਹੀਂ ਛੱਡਿਆ, ਬਸ ਮੇਰੇ ਪਿੱਛੇ ਹੀ ਖੜੀ ਰਹੀ ਹੈ। ਘਰ ਪਹੁੰਚੇ ਤਾਂ ਬਾਈ ਜੀ ਕਹਿੰਦੇ ਸਾਨੂੰ ਪਹਿਲਾਂ ਬਰਗਰ ਮੰਗਾ ਕੇ ਦਿਓ, ਤੁਸੀਂ ਰਾਸਤੇ 'ਚ ਕੁਝ ਨਹੀਂ ਖਵਾਇਆ ਹੈਗਾ। ਫਿਰ ਇਹਨਾਂ ਨੂੰ ਬਰਗਰ ਮੰਗਾ ਕੇ ਦਿੱਤੇ ਤਾਂ ਕੁੜੀ ਕਹਿੰਦੀ ਇੱਧਰ ਫੜਾ, ਸਾਰੇ ਬਰਗਰ ਮੇਰੇ ਆ। ਦੇਖ ਬਾਈ, ਸਾਰੇ ਬਰਗਰ ਸਾਂਭ ਕੇ ਬਹਿ ਗਈ ਆ। ਹੈਂ, ਤੂੰ ਸਾਰੇ ਬਰਗਰ ਖਾ ਲੈਣੇ ਆ, ਬਾਕੀਆਂ ਨੂੰ ਵੀ ਦੇ।
ਮੈਂ ਨਹੀਂ ਦੇਣਾ।
ਮੈਂ ਨਹੀਂ ਦੇਣਾ ਕਹਿੰਦੀ। ਲੈ, ਸਾਰੇ ਬਰਗਰ ਕੱਲੀ ਸਾਂਭ ਕੇ ਬਹਿ ਗਈ, ਕਹਿੰਦੀ ਮੈਂ ਖਾਊਂਗੀ ਸਾਰੇ। ਉਹ ਬਾਕੀਆਂ ਨੂੰ ਵੀ ਦੇ ਪਾਂਡੇ।
ਨਹੀਂ ਆ ਮੇਰੇ ਆ।
ਤੇਰੇ ਆ?
ਅਸੀਂ ਕੀ ਖਾਈਏ?
ਤੇ ਮਾਮੀ ਨੇ ਕੀ ਖਾਣਾ ਵਾ?
ਰੋਟੀ।
ਕਹਿੰਦੀ ਮਾਮੀ ਖਾਊਗੀ ਰੋਟੀ। ਫਿਰ ਮਸਾਂ ਕੁੜੀ ਨੂੰ ਮਨਾਇਆ ਤੇ ਕਹਿੰਦੀ ਇੱਕ ਬਰਗਰ ਲੈ ਲਓ, ਚਲੋ ਅੱਧਾ ਅੱਧਾ ਖਾ ਲਓ ਸਾਰੇ ਜਾਣੇ। ਬਰਗਰ ਖਾ ਕੇ ਤੇ ਬਾਈ ਜੀ ਨਾਲ ਹੀ ਮਾਮੀ ਨੂੰ ਫਰਮਾਇਸ਼ ਲਾਤੀ, ਕਹਿੰਦੀ ਮਾਮੀ ਹੁਣ ਸਾਡੇ ਲਈ ਪਲਾਓ ਬਣਾਓ। ਫਿਰ ਮਾਮੀ ਤੋਂ ਪਲਾਓ ਬਣਵਾ ਕੇ ਖਾ ਕੇ ਤੇ ਬਾਈ ਜੀ ਚੱਕੇ ਹਥਿਆਰ ਤੇ ਜਵਾਕਾਂ ਨੇ ਏਸੀ ਕੀਤਾ ਔਨ, ਸਾਂਭ ਲਈ ਆਪਣੀ ਡਿਊਟੀ। ਮੌਜ ਤੇ ਇਹਨਾਂ ਦੀ ਆ ਭਰਾਵਾ, ਵੇਖੋ ਏਸੀ ਚੱਲ ਰਿਹਾ, ਪੱਖਾ ਚੱਲ ਰਿਹਾ, ਫੋਨ ਫੜੇ ਵੇ ਆ, ਸੈਂਟਰ 'ਚ ਐਕਸਟੈਂਸ਼ਨ ਰੱਖੀ ਹੋਈ ਹੈ, ਹੈਂ ਤਿੰਨੋਂ ਅੱਡੋ ਅੱਡ ਮੋਬਾਈਲਾਂ ਦੇ ਉੱਤੇ ਦੇਖੋ।